ਧੱਕੇ ਨਾਲ ਤਾਂ ਫਿਰ ਮੇਰੀ ਭੈਣ ਨੂੰ ਕੋਈ ਹੱਥ ਵੀ ਨਹੀਂ ਲਾ ਸਕਦਾ ਯਾਰ।
ਓਏ ਕੀ ਨੂੰ ਲਾਉਂਦਾ ਹੱਥ ਤੇਰੇ ਕੋਈ ਲਾਉਂਦਾ?
ਵਿਆਹ ਕੇ ਤੋਰੀ ਹੋਈ ਆ ਉਹ।
ਉਹ ਦੇਖ, ਆ ਜਾ।
ਉਹ ਜਾ ਉਧਰ।
ਬਿਠਾ ਕੁੜੀ ਨੂੰ।
ਚੱਲ ਬੈਠ, ਆ ਜਾ, ਆ ਜਾ।
ਸਮਝੌਤਾ ਨਹੀਂ ਕਰਾਉਣਾ ਹੈ ਫਿਰ ਮੈਂ ਤੇਰਾ।
ਸਾਈਡ ਤੇ।
ਸਾਈਡ ਹੋ ਕੋਈ।
ਮੇਰਾ ਮੇਰਾ ਬਾਈ ਨਹੀਂ ਆ, ਆਖੇ ਲੱਗੀ ਆਖੇ ਲੱਗੀ ਆਖੇ ਲੱਗੀ ਰਹਿੰਦਾ।
ਸਮਝੌਤੇ ਦੀ ਗੱਲ ਨਾ
ਚਲਾ ਮੇਰੇ ਆਖੇ ਲੱਗ, ਮੇਰੇ ਆਖੇ ਲੱਗ, ਮੇਰਾ ਭਰਾ ਨਾ ਮੇਰੇ ਆਖੇ ਲੱਗ।
ਬਹਿ ਗਈ ਭੈਣ।
ਆਹ ਭੈਣ ਵੀ ਬੈਠ ਗਈ।
ਚਲੋ ਬਹਿ ਗਈ ਹੁਣ ਤਾਂ।
ਆ ਜਾ।
ਹਰਿਆਣਾ ਹੈ ਫਿਰ, ਬੈਠ ਆ ਜਾ ਬਰਾਬਰ ਅੱਜ।
ਉਹ ਬਹਿ ਗਿਆ, ਲੈ
ਬਹਿ ਗਈ ਹੁਣ, ਹੋਰ ਕੀ।
ਬੈਠ ਗੱਡੀ ਦਾ ਗੇਅਰ।
ਇੱਧਰ ਮੈਨੂੰ ਬਹਿ ਲੈਂਦੇ।
ਮੈਨੂੰ ਮੈਂ ਦੱਸਦਾ ਚੱਕਰ ਕੀ ਆ।
ਅ, ਜੀ ਓਏ।
ਕੋਈ ਨਹੀਂ।
ਰਾਜ ਵੀ ਔਖਾ ਕਰੂਗਾ।
ਕੋਈ ਨਹੀਂ, ਕੋਈ ਰ- ਰਸਤੇ 'ਚ ਕੋਈ ਔਖਾ ਨਹੀਂ ਕਰਨਾ ਇਹਨੇ।
ਤਾਂ ਹੀ ਗੱਡੀ ਨਹੀਂ ਅਗਲਾ
ਸਾਰੇ ਜਣੇ ਹੈਗੇ ਆ।
ਇੱਕ ਮਿੰਟ, ਤੁਸੀਂ ਇੱਥੇ ਮਾੜਾ ਜਿਹਾ ਇੱਥੇ ਹੋਇਓ ਇੱਕ ਮਿੰਟ ਬਈ, ਮੈਨੂੰ ਮੈਂ ਹੈਂਡਲ ਕਰ ਲੈਣਾ, ਮੈਨੂੰ ਛੱਡ ਦਿਓ, ਛੱਡ ਦਿਓ, ਕੋਈ ਗੱਲ ਨਹੀਂ ਭੈਣੇ, ਆ ਬਾਹਰ।
ਰਾਜ ਨਹੀਂ ਕਰਨਾ। ਮੈਂ ਤੇਰਾ ਸਾਲਾ।
ਹੂੰ ਆ ਜੋ ਕਿ ਪਰਲੀ ਸਾਈਡ ਤੇ ਬਹਿ।
ਗੱਡੀ ਐ ਨਾ ਸਮਝੀ ਵੀ ਫਿਰ ਗੇਅਰ ਮਾਰਦੇ।
ਆ ਜਾ, ਆ ਜਾ ਮੇਰਾ ਭਰਾ, ਆ ਜਾ ਇਧਰੋਂ, ਇਧਰੋਂ ਉਹਨੂੰ ਬਹਿ ਲੈਂਦੇ।
ਬਰਨਾਲਾ ਨਹੀਂ।
ਹਾਂ।
ਹਰਿਆਣਾ ਤੈਨੂੰ ਪਤਾ ਫਿਰ।
ਉਹਨੂੰ ਬਹਿ ਲੈਂਦੇ।
ਮੈਨੂੰ ਤਾਂ ਜਗ੍ਹਾ ਦੇ। ਚੱਲ ਉਹਨੂੰ
ਉਹਨੂੰ ਬਹਿ ਲੈਂਦੇ।
ਸਿਆਸਤਾਂ ਸਾਨੂੰ ਨਹੀਂ ਲਿਜਾਣ ਦਾ ਕਰੀ ਫਿਰ।
ਇਹਨੂੰ ਇਹਨੂੰ ਆਹ ਕੌਣ ਨੇ?
ਆ ਗੁਰਦੀਪ ਬਹਿ।
ਕਾਲੀ ਜੀ ਹੋਰ ਕੌਣ ਆ? ਕੁਲਦੀਪ ਦੇ ਘਰ ਵਾਲਾ।
ਫੇਰ ਫਿਰ ਤੈਨੂੰ ਕਿਤੇ ਗਲਤ ਜਗ੍ਹਾ ਲੈ ਕੇ ਜਾ ਰਿਹਾ।
ਫਿਰ ਹੁਣ ਤੇ ਤੂੰ ਤਾਂ ਜਦੋਂ ਤੈਨੂੰ
ਪਛਾਣ ਦਾ
ਫਿਰ ਤੂੰ ਗੱਡੀ ਚੋਂ
ਚਾਬੀ ਮੇਰੇ ਕੋਲ ਹੀ ਆ ਜਾ ਵਿੱਚ ਬ੍ਰਦਰ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ। ਮੇਰਾ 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 ਵੀਰ ਉੱਤਰ ਤੂੰ।
ਜੇ ਜੇਲ੍ਹ ਸਾਨੂੰ ਹੈ, ਜੇਲ੍ਹ ਤੈਨੂੰ ਵੀ ਬਰਾਬਰ ਹੀ ਹੈ ਫਿਰ, ਆ ਜਾ।
ਹਾਂ ਠੀਕ ਹੈ ਜੀ।
ਕੋਈ ਚੱਕਰ ਹੀ ਨਹੀਂ ਫਿਰ। ਜੇ ਤੇਰੀ ਸਿਆਸਤ ਜਾਣਦੇ ਆ।
ਆਕਾਸ਼ ਬਹਿ, ਔਨ ਕਰ, ਔਨ ਕਰ। ਹੂੰ ਬਰਨ ਹੋ।
ਕੋਈ ਨਾ, ਕੋਈ ਚੱਕਰ ਹੀ ਨਹੀਂ ਫਿਰ। ਅੱਜ ਟੱਕਰੇ ਐਚ ਆਰ ਹਰਿਆਣਾ ਨਾਲ ਟੀਵੀ ਪੰਜਾਬ ਦੀ ਨੰਬਰ ਪਲੇਟ ਲਾਈ ਹੋਈ ਹੈ। ਅੜਗੀ ਗਰਾਰੀ।
ਹਾਂ।
ਜਸਪਾਲ ਸਿੰਘ ਕਿੱਥੇ ਕੁ ਤੱਕ ਜਾਏਗਾ ਭੱਜ ਕੇ, ਕੋਈ ਚੱਕਰ ਹੀ ਨਹੀਂ। ਜਿਹੜੀਆਂ ਗਰਾਰੀਆਂ ਤੁਸੀਂ ਲਾਉਣੀਆਂ ਸੈਂਟਰ ਉਹ ਗਰਾਰੀਆਂ ਹੁਣ
ਅੱਲਾ ਕਰੋ। ਠੀਕ ਹੈ ਵੀਰ ਜੀ, ਧੰਨਵਾਦ। ਚੰਗਾ ਵੀਰੇ, ਧੰਨਵਾਦ ਬਹੁਤ ਬਹੁਤ ਜੀ ਤੁਹਾਡਾ ਜੀ। ਵਾਹਿਗੁਰੂ ਹੂੰ। ਵਾਹਿਗੁਰੂ।
ਪਹਿਲਾਂ ਚਾਹ ਪੀਓ ਭਾਈ।
ਚਾਹ ਕੋਲੇ ਪੀਨੇ ਆਪਾਂ, ਪਹਿਲਾਂ ਵੇਖੀਏ ਵੀਰਾ ਕਿੱਥੇ ਆ। ਸਤਿ ਸ਼੍ਰੀ ਅਕਾਲ ਪਹਿਲਾਂ, ਸਤਿ ਸ਼੍ਰੀ ਅਕਾਲ। ਅੱਛਾ, ਆ ਵੀਰਾ ਵਾ।
ਇਹ ਇੱਧਰ ਘਰ ਹੈ ਨਾਲ ਇਹਦਾ।
ਘਰ ਵੀਰ ਦਾ ਨਾਲ ਦਾ ਵਾ?
ਇਹ ਨਾਲ ਹੀ, ਇਹ ਮਤਲਬ ਤਾਇਆ ਤਾਈ ਨੇ।
ਅੱਛਾ ਅੱਛਾ।
ਜਿਹਨੂੰ ਆਪਾਂ ਇਹ ਰਾਸ਼ਨ ਲੈ ਕੇ ਆਏ ਆ।
ਅੱਛਾ।
ਇਹਨਾਂ ਦਾ ਜਿਹੜਾ ਬੇਟਾ ਸੀ ਉਹਦੀ ਡੈਥ ਹੋ ਇਹ ਮੁੰਡਾ।
ਅੱਛਾ ਆ ਆ ਮੁੰਡਾ ਵਾ?
ਹੋਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਹੋਰ ਠੀਕ ਠਾਕ?
ਵਧੀਆ ਵਧੀਆ।
ਹੋਰ ਕਿੱਦਾਂ?
ਇੱਧਰ ਬਾਬਾ
ਹੱਥ ਮੈਨੂੰ ਤੇ ਮਿਲਾ ਲਾ। ਆ ਜਾ ਬਾਹਰ, ਆ ਜਾ, ਆ ਜਾ ਬਾਹਰ ਆ ਜਾ।
ਮੀਟਿੰਗ ਨਹੀਂ ਚੱਲ ਹੈਗੀ ਫਿਰ।
ਹਾਂਜੀ, ਆ ਜਾ ਇੱਥੇ ਬਾਹਰ ਆ ਜਾ, ਇੱਥੇ ਆ ਜਾ।
ਇਹਦੇ ਮਾਂ-ਬਾਪ ਹੋ ਗਏ ਜੀ ਪੂਰੇ।
ਹਾਂਜੀ।
ਮੇਰਾ ਸਾਲਾ ਲੱਗਦਾ।
ਅੱਛਾ ਜੀ।
ਮੈਂ ਉਦੋਂ ਬਾਅਦ ਚ ਜ਼ਿਆਦਾ ਹੋਇਆ ਇਹ। ਇਹ ਨਸ਼ੇ ਨੁਸ਼ੇ ਕਰਦਾ ਸੀ।
ਮੰਮੀ ਡੈਡੀ ਦੀ death
ਜਿੱਥੋਂ ਤੱਕ ਸਾਡਾ ਅੰਦਾਜ਼ਾ ਵੀ ਥੋੜੀ ਡੋਜ਼ ਓਵਰ ਹੋ ਗਈ, ਉਹ ਦਿਮਾਗ ਤੇ ਚੜ ਗਈ ਹੈ, ਉਹਦੇ ਕਰਕੇ ਜ਼ਿਆਦਾ ਹੋਇਆ।
ਨਸ਼ੇ ਵਾਲਾ ਬਈ
ਨਹੀਂ ਜ਼ਿਆਦਾ ਹੋ ਗਈ।
ਇੰਨਾ ਨਸ਼ੇ ਵਾਲਾ ਨਹੀਂ ਲੱਗਦਾ ਬਈ।
ਮਾਤਾ ਪਿਤਾ ਹਾਂ।
ਮੱਕੀ ਮੁੱਕੀ ਨਹੀਂ ਵੜਦੇ ਹੁੰਦੇ ਆਪਾਂ, ਲੇਬਰ ਚ ਲੱਗ ਗਏ ਸੀਗੇ।
ਥੋੜਾ ਕੰਮ ਕਰਦਾ ਸੀ। ਉਹਦੇ ਬਾਅਦ ਇਹਨੇ ਭਾਈ ਇਹਨਾਂ ਨੇ ਮੰਮੀ ਡੈਡੀ ਦੀ ਡੈਥ ਹੋਣ ਤੋਂ ਬਾਅਦ ਇਹ ਤੋਂ ਬਾਅਦ ਚ ਸੈੱਟ ਵੀ ਰਿਹਾ ਥੋੜਾ ਟਾਈਮ, ਫੇਰ ਅਪਸੈਟ ਹੋ ਗਿਆ ਥੋੜਾ, ਡੋਜ਼ ਲੈਂਦਾ ਸੀ ਨਸ਼ੇ ਦੀ, ਇਹ ਤੋਂ ਬਾਅਦ ਅਪਸੈਟ ਹੋਇਆ ਇਹ।
ਅਪਸੈਟ।
ਹਾਂ, ਉਹ ਤਾਂ ਵੈਸੇ ਤਾਂ ਸਾਰਾ ਕੁਝ ਯਾਦ ਹੈ ਇਹਨੂੰ, ਪੁੱਛ ਲਓ, ਪਤਾ ਨਹੀਂ ਕੀ
ਸਾਰਾ ਕੁਝ ਪਤਾ।
ਦਿਮਾਗ ਤੇ ਕੰਟਰੋਲ ਨਹੀਂ ਰਹਿੰਦਾ।
ਕੰਟਰੋਲ ਨਹੀਂ ਰਹਿੰਦਾ।
ਦਿਮਾਗ ਤੇ ਕੰਟਰੋਲ ਨਹੀਂ ਰਹਿੰਦਾ।
ਗੱਲਬਾਤ ਸਾਰੀ ਵਧੀਆ।
ਸੌਂਦਾ ਨਹੀਂ, ਸੌਂਦਾ ਨਹੀਂ ਹੋਊਗਾ, ਸੌਂਦਾ ਨਹੀਂ ਹੋਊਗਾ।
ਸੌਂਦਾ ਨਹੀਂ, ਸੌਂਦਾ ਨਹੀਂ ਭਾਜੀ,
ਨਹੀਂ ਖਾਂਦਾ।
ਸੌਂਦਾ ਨਹੀਂ ਭਾਜੀ, ਬਿਲਕੁਲ ਨਹੀਂ ਸੌਂਦਾ, ਸੌਣ ਕਰਕੇ ਚੱਕਰ ਪਿਆ।
ਤਾਂ ਇਹ ਬੱਸਾਂ ਹੀ ਨਹੀਂ ਪਤਾ ਜੀ, ਗੁਰਦੁਆਰਾ ਸਾਹਿਬ ਵੀ ਜਾਂਦਾ ਜੀ ਰਾਤ ਨੂੰ, ਬਸ ਕੰਧ ਟੱਪਦਾ ਹੈਗਾ, ਗੇੜੇ ਗੂੜੇ ਦੇ ਕੇ ਉੱਥੋਂ ਵੀ ਜੇ ਤਾਂ ਜੀ ਕਰੇ ਵੀ ਸੌਂ ਜੇ ਜੀ, ਨਹੀਂ
ਕਿਤੇ ਆਪਾਂ ਹੁਕਮਨਾਮਾ ਸਾਹਿਬ ਲਿਖਦੇ ਨੇ, ਉੱਥੇ ਆਪਦਾ ਨਾਮ ਲਿਖਿਆ ਹੋਵੇ, ਅੰਦਰ ਜਾ ਕੇ ਧੁੱਪਾਂ ਧੱਪਾ
ਦਿਨ ਰਾਤ ਉਰੀ ਬਸ ਬਾਹਰ ਹੀ ਰਹਿੰਦਾ ਜੀ, ਬਾਹਰ ਹੀ ਪੈਂਦਾ।
ਇਹ ਨਾ ਇਹੋ ਜਿਹੇ ਬੰਦੇ ਦੇ ਨਾ ਆਪਣੇ ਦਿਮਾਗ ਤੇ ਕੰਟਰੋਲ ਨਹੀਂ ਰਹਿੰਦਾ।
ਹਾਂ, ਉਹੀ।
ਠੀਕ ਹੈ ਜੀ, ਇੱਕ ਜਿੰਨਾ ਚਿਰ ਰੈਸਟ ਨਾ ਮਿਲੇ ਉਹਨਾਂ ਚਿਰ ਸੈੱਟ ਨਹੀਂ ਹੁੰਦਾ।
ਰੈਸਟ ਇਹਨੂੰ ਦਵਾਈ ਵੀ ਦਵਾ ਕੇ ਲਿਆਂਦੀ ਜੀ, ਇਹੀ ਗੱਲ।
ਠੀਕ ਰਿਹਾ ਸੱਤ ਅੱਠ ਦਿਨ।
ਵਧੀਆ ਠੀਕ ਰਿਹਾ ਜੀ, ਸੰਗਲ ਲਾ ਕੇ ਇਹ ਗੱਲ ਨਹੀਂ ਹੈਗੀ ਜੀ।
ਕਰ ਲਿਆ ਜੀ। ਉਦੋਂ ਨਸ਼ੇ ਤੋਂ ਬਿਨਾਂ ਰਿਹਾ ਅੱਠ ਦਿਨ, ਕੋਈ ਨਸ਼ਾ ਵੀ ਨਹੀਂ ਇਹਨੂੰ, ਐਵੇਂ ਕਿ ਅੱਠ ਦਿਨ ਵਧੀਆ ਰਿਹਾ, ਨੀਂਦ ਵੀ ਦਵਾਈ ਨਾਲ ਵਧੀਆ ਸੀ, ਕੋਈ ਐ ਨਹੀਂ ਵੀ ਨਸ਼ੇ ਦੀ ਕੋਈ ਤੋੜ ਨਹੀਂ ਲੱਗੀ। ਅੱਠ ਸੱਤ ਅੱਠ ਦਿਨਾਂ ਬਾਅਦ ਚਲੋ ਇਹਨਾਂ ਹੋਈ ਵੀ।
ਕਰਦਾ ਕੀ ਹੈ? ਘਰਦਿਆਂ ਨਾਲ ਲੜਦਾ ਜਾਂ ਕੁੱਟਮਾਰ ਕਰਦਾ ਜਾਂ ਤੋੜ ਭੰਨ ਕਰਦਾ?
ਦੋਨਾਂ ਦੀ।
ਕੁਛ ਨਹੀਂ ਵੀ ਇੱਦਾਂ ਅੰਦਰ ਹੀ ਬਸ ਇੱਦਾਂ ਹੀ ਥੋੜਾ ਘਣਾ ਬਸ ਲੈਟਰਨ ਲੂਟਰਨ ਜਾਣਾ ਉੱਧਰ ਹੀ, ਲੜਦਾ ਵੀ ਨਹੀਂ, ਬਾਹਰ ਵੀ ਨਹੀਂ ਲੜਦਾ, ਐਵੇਂ ਕਿ ਕਿਸੇ ਦੇ ਕੁਛ ਮਾਰੇ ਵੀ ਉਹ ਵੈਸੇ ਹੀ ਅਪਸੈਟ ਹੀ ਇਦਾਂ ਗੱਲਾਂ ਕਰੀਆਂ ਨਾ, ਕਦੇ ਇੱਧਰ ਲੰਘ ਗਏ ਨਾ, ਕਦੇ ਇੱਧਰ ਲੰਘ ਗਏ, ਲੜਦਾ ਲੜਦਾ ਕਿਸੇ ਨਾਲ ਨਹੀਂ।
ਪਹਿਲਾਂ ਨਸ਼ਾ ਪੱਤਾ ਕਰਦਾ, ਸਿਗਨੇਚਰ ਵਗੈਰਾ ਖਾਂਦਾ ਹੋਊਗਾ ਥੋੜਾ ਬਹੁਤਾ।
ਪਹਿਲਾਂ ਡੋਈ
ਠੰਡਾ ਪਾਣੀ ਹੈ, ਠੰਡਾ ਦੇ ਮੈਨੂੰ।
ਕੋਈ ਇੰਨਾ ਨਹੀਂ ਸੀ ਵੀ ਓਵਰਲੋਡ ਹੀ ਚੱਲਦਾ ਸੀ, ਜਿੰਨਾ ਕੰਮ ਕਰ ਲੈਂਦਾ ਉਹਨਾਂ ਕੋਈ ਨਾ ਖਾ ਲੈਂਦਾ। ਪਰ ਵੀ ਉਦੋਂ ਬਾਅਦ ਹੁਣ ਦੋਨਾਂ ਡੈਥ ਹੋ ਗਈ ਮੰਮੀ ਡੈਡੀ ਦੀ, ਕੰਟਰੋਲ ਇਹ ਤੇ ਕਿਸੇ ਤੇ ਰਿਹਾ ਨਹੀਂ ਵੀ ਮਰਜ਼ੀ ਵਾਲੇ ਕੰਮ ਹੋਊਗਾ, ਖਾ ਲਿਆ ਖਾ ਲਿਆ, ਨਹੀਂ ਰੋਟੀ ਰਾਟੀ ਦਾ ਵੀ ਕੋਈ ਐਡਾ ਹੀ ਨਹੀਂ ਇਹਨੂੰ, ਐਂ ਫਿਰੀ ਜਾਂਦਾ ਬਸ, ਮਾਰਦਾ ਮੂਰਦਾ ਕਿਸੇ ਤੇ ਹੈ ਨਹੀਂ ਕੋਈ। ਉੱਦਾਂ ਹਰਕਤਾਂ ਜ਼ਰੂਰ ਕਰਦਾ ਡਰਾਉਣ ਜਿਹੀ ਵਾਲੀਆਂ, ਵੀ ਕਿਸੇ ਨੂੰ ਦੇਖ ਕੇ ਮੁੱਠੀ ਜਿਹੀ ਬੰਦ ਕਰ ਲਈ, ਵੀ ਰਿਸ਼ਤਾ ਪਾਉਣ ਲੱਗ ਗਿਆ। ਹੁਣ ਇਸੇ ਅਸੀਂ ਦਵਾਈ
ਖੇਜੀ ਚੜ੍ਹਦੀ ਹੁੰਦੀ ਆ, ਖੇਜੀ ਚੜ੍ਹਦੀ ਹੁੰਦੀ ਆ, ਖੇਜੀ ਹਨਾ, ਥੋੜਾ ਅਗਰੈਸਿਵਨੈਸ ਜੀ ਹੁੰਦਾ।
ਤੇ ਧਨੌਲੇ ਤੋਂ ਦਵਾਈ ਦਵਾਈ ਦੀ
ਕੱਪੜੇ ਫੂਕ ਦਿੰਦਾ ਜਿਹੜੇ ਕੋਈ ਦਿੰਦੇ ਨੇ ਭੈਣ ਭਾਈ।
ਜਿਹੜਾ ਸਕੈਟਰੀ ਦਾ ਡਾਕਟਰ ਆ, ਉਹਨੇ ਵੀ ਇਹੀ ਕਿਹਾ ਸੀ, ਕਹਿੰਦਾ ਵੀ ਰੈਸਟ ਜ਼ਰੂਰੀ ਆ ਇਹਨੂੰ। ਮੰਨ ਲਓ ਅਸੀਂ ਉਸ ਤੋਂ ਬਾਅਦ ਦਵਾਈ ਦਵਾ ਕੇ ਰੋਟੀ ਪਾਣੀ ਵਧੀਆ ਦੇਂਗੇ ਇਹਨੂੰ। ਅਸੀਂ ਸੰਗਲ ਲਾਤਾ ਉਰੇ ਘਰੀ ਇਹਦੇ, ਇਹਦਾ ਤਾ- ਤਾਇਆ ਇਹ ਦੇਖ ਰੇਖ ਕਰੀਂਗਾ ਰੋਟੀ ਪਾਣੀ ਇਹਨੂੰ, ਦੋ ਤਿੰਨ ਟਾਈਮ ਰੋਟੀ ਪਾਣੀ ਦੇ ਕੇ ਸੌਂਦਾ ਹੀ ਵਧੀਆ, ਦਵਾਈ ਟਾਈਮ ਸਿਰ ਲੈਂਦਾ ਸੀ। ਸੱਤ ਅੱਠ ਦਿਨ ਪੂਰਾ ਸਹੀ ਰਿਹਾ ਇਹ, ਕਿਉਂਕਿ ਨਸ਼ੇ ਤੋਂ ਵੀ ਬਿਨਾਂ ਰਿਹਾ। ਜਦੋਂ ਅੰਦਰ ਬੰਨ ਲਿਆ ਸੀ ਸੰਗਲ ਲਾ ਕੇ ਅੰਦਰ ਰੱਖਿਆ ਕਰੀ, ਵੀਡੀਓ ਵਗੈਰਾ ਵੀ ਬਣਾਈ ਜਾਂਦੀਆਂ, ਉਦੋਂ ਠੀਕ ਰਿਹਾ। ਉਸ ਤੋਂ ਬਾਅਦ ਫਿਰ ਚਲੋ ਇਹ ਕਹਿੰਦੇ ਠੀਕ ਆ, ਹੁਣ ਛੱਡ ਦਿੰਦੇ ਆ ਵੀ ਰੋਜ਼ ਦਾ ਆਪਾਂ ਬੰਨਣਾ ਵੀ ਕਾਹਦੇ ਵਾਸਤੇ ਆ। ਉਸ ਤੋਂ ਬਾਅਦ ਫਿਰ ਇੱਕ ਦੋ ਦਿਨ ਠੀਕ ਰਿਹਾ, ਫਿਰ ਉਵੇਂ ਹੀ ਮੰਨ ਲਓ
ਘਰੋਂ ਭੱਜਣ ਪੈਂਦਾ ਹੋਊਗਾ।
ਨਹੀਂ, ਸੱਤ ਅੱਠ ਦਿਨ ਇਹ ਜਿਵੇਂ ਨਾਰਮਲ ਰਿਹਾ ਵੀ ਆਪਾਂ ਜਿਹੜੇ ਬੰਦੇ ਨੂੰ ਬੁਲਾਉਂਦਾ ਸੀ ਉਹਨੂੰ ਵੀ ਵਧੀਆ ਨਾਰਮਲ, ਕੱਚੇ ਨਾਮ ਤੋਂ ਨਹੀਂ ਪੱਕੇ ਨਾਮ ਤੋਂ ਬੁਲਾਉਂਦਾ ਰਿਹਾ। ਹੁਣ ਹੁਣ ਆਪਾਂ ਨੂੰ ਪਤਾ ਪੂਰੀ ਇੱਜ਼ਤ ਨਾਲ ਸਾਡੇ ਪਈਆਂ ਹੋਣੀ ਇੱਕ ਅੱਧੀ ਵੀਡੀਓ ਦੀ ਉਹ ਵੀ।
ਪੂਰੀ ਰਿਸਪੈਕਟ ਦੇ ਕੇ।
ਪਰ ਉਦੋਂ ਬਾਅਦ ਜਦੋਂ ਸੱਤ ਸੱਤ ਅੱਠ ਦਿਨਾਂ ਬਾਅਦ ਫਿਰ ਇੱਕ ਦੋ ਦੋ ਦਿਨਾਂ 'ਚ ਹੀ ਫਿਰ ਉਵੇਂ ਹੋ ਗਿਆ।
ਕਿੰਨਾ ਚਿਰ ਹੋ ਗਿਆ ਇਹਦੀ ਮੰਮੀ ਡੈਡੀ ਦੀ ਡੈਥ ਹੋਈ ਨੂੰ?
ਡੈਥ ਨੂੰ ਤਾਂ ਸਾਲ ਦੇ ਨੇੜੇ ਤੇੜੇ ਬਾਅਦ।
ਇਹ ਮਤਲਬ।
ਨਹੀਂ, ਦੋਨਾਂ ਨੂੰ ਹੋ ਗਿਆ ਅੱਗੇ ਪਿੱਛੇ ਕੋਈ ਤਿੰਨ ਕੁ ਮਹੀਨੇ ਦਾ ਫਰਕ ਹੋਊਗਾ
ਦੋਨਾਂ ਨੂੰ ਡੇਢ ਸਾਲ ਹੋ ਗਿਆ।
ਕੀ ਕੀ ਗੱਲ ਕੀ ਹੋਈ?
ਡੈਡੀ ਨੂੰ ਥੋੜਾ
ਉਹ ਤਿੰਨ ਮਹੀਨੇ ਪਹਿਲਾਂ ਮਰ ਗਈ ਸੀ,
ਤਿੰਨ ਚਾਰ ਮਹੀਨੇ
ਤਿੰਨ ਕੁ ਮਹੀਨੇ
ਨਹੀਂ, ਪਰ ਕੀ ਕੀ ਗੱਲ ਕੀ ਹੋਈ ਇਹਨਾਂ ਨਾਲ?
ਇਹ ਮਾਤਾ ਦੇ ਦੀ ਹੈ ਨਹੀਂ ਸੀ ਇੱਥੇ, ਉਦੋਂ ਤਾਂ ਦੇਖੋ ਪਤਾ ਨਹੀਂ ਵੀ ਉੱਥੇ ਕਿਵੇਂ ਹੋਇਆ ਕਿਵੇਂ ਨਾ।
ਜਿਹੜਾ ਡੈਡੀ ਸੀ ਇਹਨਾਂ ਦਾ ਤਾਂ ਮਤਲਬ ਉਹ ਦਾਰੂ ਵਾਲੀ ਪੀਂਦਾ ਸੀ, ਮਤਲਬ ਇਹ ਉਹ ਕੁੜੀ ਹੈ, ਇਹਦੀ ਭੈਣ ਹੈ ਜਿਹੜੀ।
ਦਾਰੂ ਵਗੈਰਾ ਪੀਂਦਾ ਸੀ ਉਹ ਅੰਦਰ ਹੀ ਪਿਆ ਰਿਹਾ ਦੋ ਤਿੰਨ ਕਿਸੇ ਨੇ ਦੇਖਿਆ ਨਹੀਂ।
ਤੇ ਇਹਦੀ ਮੰਮੀ ਨੂੰ ਉਹ ਕੁੱਟ ਕੇ ਕਈ ਵਾਰ ਰਾਤ ਨੂੰ ਵੀ ਕੱਢ ਦਿੰਦਾ ਘਰੋਂ। ਤੇ ਫਿਰ ਉਹ ਆਪਦੇ ਮਤਲਬ ਪੇਕੀ ਜਾਂਦੀ ਸੀਗੀ ਇਹਨਾਂ ਦੀ ਜਿਹੜੀ ਮੰਮੀ ਸੀ। ਇਹ ਮਤਲਬ ਥੋੜਾ ਜਿਹਾ ਤੋਂ ਵੱਡਾ ਹੋ ਗਿਆ ਜੀ, ਇਹ ਮਸੀਨਾ ਮਸੂਨਾ ਤੇ ਜਾਣ ਲੱਗ ਗਿਆ।
ਹਾਂ।
ਇਹ ਕਿਹੜਾ ਪਿੰਡ ਕਿਹੜਾ ਇਹ?
ਇਹ ਪਿੰਡ ਪਿੰਡ ਗੰਢੂਆਂ।
ਗੰਢੂਆਂ ਪਿੰਡ। ਇਹ ਜ਼ਿਲ੍ਹਾ ਕਿਹੜਾ ਇਹਦਾ? ਸੰਗਰੂਰ ਜ਼ਿਲ੍ਹਾ।
ਤੇ ਫਿਰ ਇਹ ਸੰਗਰੂਰ ਜਿੱਥੇ ਮੇਰੇ ਸਹੁਰੇ ਰਹਿੰਦੇ ਆ ਜੀ ਮਤਲਬ, ਤੇ ਉੱਥੇ ਚੱਲ ਜਾਂਦਾ ਸੀਗਾ।
ਹਾਂਜੀ,
ਉਹ ਤੋਂ ਬਾਅਦ ਫਿਰ ਉੱਥੋਂ ਬਸ ਥੋੜਾ ਜਿਹਾ ਤੋਂ ਡਰ ਹੋ ਗਿਆ, ਫਿਰ ਦੂਜੇ ਪਾਸੇ ਪੈ ਗਿਆ ਜੀ ਇਹ ਕੰਮ ਚ ਨਸ਼ੇ
ਨਸ਼ੇ ਦਾ ਕਰਕੇ ਹੋ ਗਿਆ ਬਾਅਦ ਵਿੱਚ।
ਕੋਈ ਐਂ ਛੋਟੀ ਉਮਰ ਕਰਕੇ ਨਸ਼ਾ ਜ਼ਿਆਦਾ, ਰੋਟੀ ਪਾਣੀ ਵੀ ਪ੍ਰੋਪਰ ਉਨਾ ਹੀ ਨਹੀਂ, ਕੋਈ ਦੇਖ ਰੇਖ ਨਹੀਂ, ਸੌਂਦਾ ਸੌਂਦਾ ਨਹੀਂ, ਝੜਕਣ ਨਹੀਂ, ਆਪੋ ਦਾ ਆਪ ਜਿਹਾ ਹੋਇਆ ਕੰਮ ਇਹਦਾ। ਉਦਾਂ ਸਮਝਦਾਰ ਆ, ਪੂਰੀ ਗੱਲ ਸਮਝਦਾ। ਤੇ ਆਪਾਂ ਕੀ ਹੁਣ ਪੁੱਛ ਲਈਏ ਵੀ ਕੌਣ ਨਾਮ ਵਗੈਰਾ ਸਭ ਦੱਸੂਗਾ, ਸਹੀ ਦੱਸਦਾ। ਇੱਕ ਤਾਂ ਹੁੰਦਾ ਆਪਾਂ ਕਿ ਉਹਦੀ ਦਿਮਾਗ ਤੌਰ ਤੇ ਹੋ ਗਿਆ ਵੀ ਫਿਰ ਤਾਂ ਕਿਸੇ ਨੂੰ ਵੀ ਨਹੀਂ ਪਛਾਣਦਾ ਜਾਂ ਕਿਸੇ ਦੇ ਮਾਰਦਾ ਕੁਝ ਇਹੋ ਜਿਹਾ ਕੁਝ ਨਹੀਂ, ਸਭ ਨੂੰ ਜਾਣਦਾ ਪਛਾਣਦਾ ਵਧੀਆ।
ਕੰਧ ਟੱਪ ਜਾਂਦਾ ਰਾਤ ਨੂੰ ਲਾ ਕੇ ਤੂੰ।
ਬਾਈ ਜੀ ਆ ਲੈ ਮੈਂ ਜਾਣਾ ਵਾਂ, ਕੋਈ ਗੱਲ ਨਹੀਂ, ਲੈ ਕੇ ਜਾਣ ਦੀ ਮੈਨੂੰ ਕੋਈ ਦਿੱਕਤ ਨਹੀਂ ਹੈ, ਠੀਕ ਹੈ ਜੀ।
ਉਹ ਤੋਂ ਬਾਅਦ ਫਿਰ ਮਤਲਬ ਤੁਹਾਡੀ ਵੀਡੀਓ ਦੇਖ ਕੇ ਉਹਦੇ ਰਾਤ ਨੂੰ ਮੈਂ ਫਿਰ ਫੋਨ ਲਾਇਆ ਜੀ ਤੁਹਾਨੂੰ, ਤੇ ਇਹ ਜੀਜਾ ਜੀ ਨੇ ਇਹਦੇ ਮਤਲਬ
ਹੂੰ
ਪਿੱਛੇ ਕਰੋ।
ਇਹਨੇ ਤੁਹਾਡਾ ਕਿਹੜਾ ਪਿੰਡ ਵੀਰੇ?
ਹਾਂਜੀ, ਕਲਾਂ ਜੀ।
ਕਿਹੜਾ ਪਿੰਡ ਆ?
ਮੇਰਾ ਮਾਵੀ ਹੈ ਜੀ।
ਮਾਵੀ?
ਹਾਂ, ਮਾਵੀ ਕਲਾਂ।
ਅੱਛਾ,
ਸਮਾਣੇ ਦੇ ਕੋਲ।
ਸਮਾਣੇ ਦੇ ਨਾਲ।
ਸਮਾਣਾ ਕੋਲ, ਠੀਕ ਆ। ਚਲੋ ਵਾਹਿਗੁਰੂ ਭਲਾ ਕਰੇ। ਕਿਹੜਾ
ਇਹ ਮਤਲਬ ਇਹਦੇ ਤਾਇਆ ਜੀ ਦਾ ਘਰ ਹੈ, ਇਹਦਾ ਇਕੱਲਾ ਬੇਟਾ ਸੀ, ਉਹਦੀ ਵੀ ਡੈਥ ਹੋ ਗਈ।
ਜਦੋਂ ਇਹਨਾਂ ਦੇ ਡੈਡੀ ਦੀ।
ਅੱਛਾ, ਇਹਨਾਂ ਦਾ ਬੇਟਾ ਸੀ ਤਾਇਆ ਜੀ।
ਜਿਹੜਾ ਰਾਸ਼ਨ ਲੈ ਕੇ ਆਇਆ ਆਪਾਂ।
ਤਾਇਆ ਜੀ ਕਿਹੜੇ ਨੇ?
ਜੀ ਨੇ ਇਹਨਾਂ ਦੇ।
ਅੱਛਾ।
ਇਹ ਰਾਸ਼ਨ ਇਹਨਾਂ ਨੂੰ ਦੇ ਕੇ ਜਾਂਦੇ ਆ ਜਿਹੜੀ ਸੇਵਾ।
ਇੱਕੋ ਇੱਕ ਬੇਟਾ। ਕੀ ਗੱਲ ਹੋਈ?
ਬਸ ਅਟੈਕ ਹੀ ਹੋ ਗਿਆ ਜੀ।
ਕਿੰਨੀ ਉਮਰ ਸੀ?
ਡੈਡੀ ਦੀ ਡੈਥ ਹੋਈ ਸੀ।
ਇੱਕ ਕੱਲ ਪਰਸੋਂ ਨਿਊਜ਼ ਆਈ, ਅੱਠ ਸਾਲ ਦੇ ਬੱਚੇ ਨੂੰ ਹਾਰਟ ਅਟੈਕ ਹੋ ਗਿਆ।
ਹਾਂਜੀ ਹਾਂ, ਇਹ ਤਾਂ ਇੱਥੇ ਮਿਲ ਕੇ ਗਿਆ ਜੀ ਬੇਟਾ ਇਹਨਾਂ ਦਾ ਸੰਗਰੂਰ, ਮੈਂ- ਮਤਲਬ ਉਹ ਸਹੁਰੇ ਮੇਰੇ ਉੱਥੇ ਰਹਿੰਦੇ ਪਿੰਡ 'ਚ ਖੇਪਲੀ ਆ, ਤੇ ਉੱਥੇ ਗਿਆ ਹੋਇਆ, ਫੋਨ ਫਾਨ ਕਰਿਆ ਸਾਨੂੰ ਸਾਰਿਆਂ ਨੂੰ ਪਿੰਡ, ਇਹਨੂੰ ਵੀ ਲਾਇਆ, ਤੇ ਮਤਲਬ ਮੈਂ- ਮੇਰੇ ਨਾਲ ਇਕੱਲੇ ਨਾਲ ਗੱਲ ਨਹੀਂ ਹੋਈ।
ਹਾਂ ਬਾਬਾ ਜੀ, ਤੁਹਾਡੇ ਪਰਿਵਾਰ ਚ ਕੌਣ ਕੌਣ ਆ? ਮਤਲਬ ਕਿ ਤੁਸੀਂ ਜਾਂ ਹੋਰ ਕੌਣ?
ਇੱਕ ਪੁੱਤ।
ਅੱਛਾ, ਮੇਰੇ ਲੱਗੇ ਜੋ ਕੌਣ ਕੌਣ ਆ?
ਇੱਕ ਘਰ ਵਾਲੀ, ਇੱਕ ਇੱਕ ਮੈਂ।
ਅੱਛਾ, ਇੱਕ ਤੁਸੀਂ ਜੀ। ਤੇ ਹੋਰ ਬੱਚੇ ਕੋਈ ਨਹੀਂ ਆ?
ਇੱਕ ਮੁੰਡਾ ਹੈਗਾ, ਅੱਜ ਆ ਜਾਓ।
ਅੱਛਾ।
ਉਹਦਾ ਵੀ ਐਕਸੀਡੈਂਟ ਹੋਇਆ ਹੋਇਆ ਮਤਲਬ ਉਹ ਕੋਲੇ ਰਹਿੰਦਾ।
ਉਹ ਵੀ ਕਮਾਉਣ ਵਾਲਾ ਜੀ।
ਅੱਛਾ, ਉਹਦਾ ਵੀ ਐਕਸੀਡੈਂਟ ਹੋਇਆ?
ਉਹਦਾ ਮਤਲਬ ਜਿਹੜਾ ਬਾਥਰੂਮ ਵਾਲੀ ਉਹਦੇ ਨਾਲ ਹੀ ਲੱਗੀ ਰਹਿੰਦੀ ਪਾਈਪ।
ਅੱਛਾ, ਤੇ ਏਦਾਂ ਹੀ ਫਿਰ ਕੰਮ ਕੁਮ ਏਦਾਂ ਹੀ ਜਾਂਦਾ?
ਕੰਮ ਬਸ ਮਾੜਾ ਮੋਟਾ ਵਿਚਾਰਾ ਕਰ ਲੈਂਦਾ, ਜਦੋਂ ਕਿਤੇ ਸਰੀਰ ਨਹੀਂ ਸਾਥ ਦਿੰਦਾ ਉਹਦਾ ਵੀ ਹੱਥ ਨਹੀਂ ਸਹੀ ਨਹੀਂ ਵੀ ਕਰਦਾ।
ਬਾਬਾ ਜੀ ਹੱਥ ਕੀ?
ਨਹੀਂ, ਹੱਥ ਵੱਟਿਆ।
ਹੱਥ ਵੀ ਨਹੀਂ ਦਿਖਾਇਓ।
ਇਹ ਵੀ ਥੋੜਾ ਦਿਮਾਗ ਤੇ ਕਈ ਵਾਰ ਹੋ ਜਾਂਦਾ, ਬੈਠੇ ਰਹਿੰਦੇ ਨੇ।
ਆ
ਜੀ ਪਰਿਵਾਰ ਜਮਾਂ ਹੀ ਖਤਮ ਵਾਂਗੂ।
ਵਾਹਿਗੁਰੂ। ਇਹ ਕਿਹੜਾ ਪਿੰਡ ਕਿਹੜਾ ਦੱਸਿਆ ਸੀਗਾ? ਗੰਡੂਆਣਾ ਹਨਾ?
ਨਹੀਂ, ਗੰਢੂਆਂ।
ਗੰਡੂਆਂ।
ਗੰਢੂਆਂ।
ਗੰਡੂਆਂ।
ਗੰਢੂਆਂ।
ਹਾਂਜੀ ਸੰਗਤ ਜੀ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਸੀਗਾ ਕਿ ਅੱਜ ਅਸੀਂ ਪਿੰਡ ਗੰਢੂਆਂ ਅ, ਜ਼ਿਲ੍ਹਾ ਸੰਗਰੂਰ ਦੇ ਵਿੱਚ ਆਏ ਆ। ਜਿਹੜਾ ਤੁਸੀਂ ਬੱਚਾ ਇੱਥੇ ਅੰਦਰ ਦੇਖ ਰਹੇ ਜੇ, ਇਹਨਾਂ ਦੇ ਮਾਪਿਓ ਦੀ ਡੈਥ ਹੋਣ ਦਾ ਕਰਕੇ ਤੇ ਕੁਝ ਇਸ ਬੱਚੇ ਦੀਆਂ ਆਪਣੀਆਂ ਗਲਤੀਆਂ ਦਾ ਕਰਕੇ ਵੀ ਇਹ ਬੱਚਾ ਥੋੜ੍ਹਾ ਜਿਹਾ ਰਾਹੋਂ ਕਰਾਹੇ ਪਿਆ, ਜਿਹਦਾ ਕਰਕੇ ਦਿਮਾਗੀ ਡਿਸਟਰਬ ਹੋਇਆ। ਤੇ ਇਹ ਮੈਂ ਅੱਜ ਇਹਨਾਂ ਦੇ ਵੱਡੇ ਤਾਇਆ ਜੀ ਆ, ਜਿਨ੍ਹਾਂ ਨਾਲ ਮੈਂ ਤੁਹਾਡੀ ਗੱਲ ਕਰਾਉਣ ਲੱਗਾ ਵਾਂ। ਇਹਨਾਂ ਦੇ ਵੀ ਦੱਸਦੇ ਆ ਕਿ ਜਵਾਨ ਬੇਟਾ ਸੀਗਾ, ਤੀਹ ਬੱਤੀ ਸਾਲ ਦੀ ਉਮਰ ਸੀ, ਉਹਦੀ ਡੈਥ ਹੋ ਗਈ। ਦੂਜਾ ਬੇਟਾ ਵਾ ਜਿਹੜਾ, ਉਹਨਾਂ ਦਾ ਵੀ ਅਹ, ਕਹਿੰਦੇ ਵੀ ਐਕਸੀਡੈਂਟ ਹੋਇਆ ਸੀ ਨਾ?
ਹਾਂਜੀ ਹਾਂ।
ਐਕਸੀਡੈਂਟ ਦਾ ਕਰਕੇ ਕਿ ਉਹ ਵੀ ਇੰਨਾ ਮਤਲਬ ਕਿ ਨਹੀਂ ਵਿਚਾਰੇ ਕੰਮ ਕਾਰ ਕਰ ਸਕਦੇ, ਥੈਲੀ ਲੱਗੀ ਆ, ਬਾਥਰੂਮ ਪੱਕਾ ਉਹਨਾਂ ਦੇ ਲੱਗਾ ਰਹਿੰਦਾ ਵਾ। ਸੋ ਮੈਂ ਇਸ ਵੀਡੀਓ ਦੇ ਜ਼ਰੀਏ ਆਪ ਸੰਗਤ ਨੂੰ ਸਾਰੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜੋ ਵੀ ਇਸ ਅ, ਅੰਕਲ ਜੀ ਦੀ ਵੀਡੀਓ ਦੇਖਦੇ ਆ, ਇਹਨਾਂ ਦੀ ਸਪੋਰਟ ਜ਼ਰੂਰ ਕਰਿਓ ਜੀ। ਤੁਹਾਡਾ ਆਪਣਾ ਕੋਈ ਨੰਬਰ ਹੈਗਾ, ਮੋਬਾਈਲ ਨੰਬਰ ਕੋਈ? ਬੋਲਿਓ।
ਐ ਮੇਰੇ ਯਾਦ ਨਹੀਂ, ਮੈਂ ਦੱਸ ਦੂੰਗਾ।
ਆ ਮਗਰਲਾ ਜਿਹੜਾ?
ਹਾਂ ਜੀ।
ਹਾਂਜੀ ਸੰਗਤ ਜੀ, ਇਹ ਇਹਨਾਂ ਦਾ ਨੰਬਰ ਆ ਨੜਿਨਵੇਂ ਇੱਕ ਸੌ ਇਕਤਾਲੀ ਤੇ ਚੁਤਾਲੀ ਸੱਤ ਸੌ ਪਝੱਤਰ ਇਹਨਾਂ ਦਾ ਨੰਬਰ ਆ ਜੀ। ਠੀਕ ਹੈ ਜੀ, ਮੈਂ ਦੁਬਾਰਾ ਫਿਰ ਤਾਂ ਨੋਟ ਕਰਾ ਦਾਂ, ਨੜਿਨਵੇਂ ਇੱਕ ਸੌ ਇਕਤਾਲੀ ਚੁਤਾਲੀ ਸੱਤ ਸੌ ਪਝੱਤਰ, ਪਿੰਡ ਗੰਢੂਆਂ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਇਹਨਾਂ ਦਾ ਪਿੰਡ ਵਾ। ਤੇ ਭਾਈ ਸਾਹਿਬ ਜੀ, ਆਪਦਾ ਆਪ ਜੀ ਦਾ ਨਾਮ ਕੀ ਆ?
ਗੁਰਚਰਨ ਜੀ।
ਗੁਰਚਰਨ ਸਿੰਘ। ਆਪ ਜੀ ਦੇ ਫਾਦਰ ਸਾਹਿਬ ਦਾ ਨਾਮ, ਪਿਤਾ ਜੀ ਦਾ ਨਾਮ?
ਸਰਵਣ ਸਿੰਘ।
ਸਰਵਣ ਸਿੰਘ ਜੀ। ਤੇ ਕੋਈ ਵੀਰ ਭਰਾ, ਕੋਈ ਇਸ ਪਿੰਡ ਦਾ ਵੀਰ, ਕੋਈ ਲਾਗੋ ਬੰਨੇ ਦਾ, ਕੋਈ ਜਾਂ ਪੰਜਾਬ ਦਾ ਵਾਸੀ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਮੈਂ ਤੁਹਾਨੂੰ ਸਿੱਧਾ ਇਹਨਾਂ ਦਾ ਨੰਬਰ ਦੇ ਦਿੱਤਾ ਵਾ, ਤੁਸੀਂ ਸਿੱਧਾ ਇਹਨਾਂ ਦੇ ਨੰਬਰ ਦੇ ਉੱਪਰ ਇਹਨਾਂ ਦਾ ਸਹਿਯੋਗ ਕਰ ਸਕਦੇ ਜੀ। ਤੇ ਬਾਕੀ ਜਿਹੜਾ ਉਹ ਬੱਚਾ ਵਾ, ਉਹਨੂੰ ਅਸੀਂ ਆਪਣੀ ਸੁਸਾਇਟੀ ਦੇ ਵਿੱਚ ਲੈ ਕੇ ਚੱਲੇ ਆ। ਤੇ ਮੈਂ ਧੰਨਵਾਦ ਕਰਦਾ ਵਾਂ ਸਾਰੇ ਪਿੰਡ ਵਾਸੀਆਂ ਦਾ। ਵੇਖੋ ਕਿੰਨੇ ਵੀਰ, ਨੌਜਵਾਨ ਵੀਰ ਆ, ਉਸ ਬੱਚੇ ਵਾਸਤੇ ਚਿੰ- ਉਹਦੀ ਚਿੰਤਾ ਦੇ ਵਾਸਤੇ ਆਏ ਆ। ਤੇ ਬਾਈ ਜੀ, ਦੂਜਾ ਰੱਬ ਤੁਹਾਡਾ ਭਲਾ ਕਰੇ, ਇਹ ਰਹਿੰਦਾ ਆ ਜਾਂਦਾ ਘਰ ਨੂੰ ਜਦੋਂ ਮਤਲਬ ਘ- ਘਰੋਂ ਜਾਂਦਾ ਜਾਂਦਾ? ਘਰ ਕਿਹੜਾ ਇਹ ਤੇ ਦਿਖਾ ਸਕਦੇ? ਨਾਲ ਹੀ ਆ, ਲਾਗੇ
ਨਾਲ ਹੀ ਆ ਗਏ।
ਚਾਹ ਚਾਹ ਇਦਾਂ ਹੀ ਪੀ ਲੈਣੀ ਆ ਬਾਈ, ਆ ਜਾਵੇ ਨਾ ਬਈ ਕਿ- ਕਿਤੇ। ਆ ਜਾ ਪੁੱਤ, ਨਾਲ ਆ ਜਾ, ਆ ਜਾ ਮੇਰਾ ਪੁੱਤ, ਉਰੇ ਆ, ਆਪਣਾ ਘਰ ਤੇ ਵਿਖਾ ਦੇ ਸਾਨੂੰ।
ਦਿਖਾ ਦੇ।
ਆ ਜਾ।
ਘਰ ਦਿਖਾ ਦੇ।
ਘਰ ਤੇ ਵਿਖਾ ਦੇ ਆਪਣਾ। ਮੈਂ ਨਾ ਭੱਜੇ ਨਾ।
ਐ ਤਾਂ ਬਹੁਤ ਸਿਆਣਾ।
ਦੇ ਦੇ ਮੈਨੂੰ। ਆ ਜਾ।
ਕੋਈ ਨਾ, ਚਲੋ ਜੀ।
ਓਏ ਆ ਜਾ ਗੁਰੂ।
ਘਰ ਵੇਖੀ ਵਿਖਾ ਦੇ ਤੇਰਾ।
ਘਰ ਨਹੀਂ ਵਿਖਾਉਣਾ ਆਪਣਾ?
ਦੇਖ ਲਓ ਕੋਈ ਨਾ।
ਤੂੰ ਨਹੀਂ ਵਿਖਾਉਣਾ?
ਤੂੰ ਯਾਰ ਦਿਖਾ ਵੀ ਲਿਆ ਕਰ ਬਾਈ, ਏਡੀ ਦੂਰੋਂ ਆਏ ਨੇ ਫਿਰ।
ਯਾਰ ਐਦਾਂ ਚੰਗੇ ਲੱਗੀਦਾ।
ਭੱਜ ਚੱਲ ਜਲਦੀ।
ਉਹਦਾ ਬੰਦਾ ਆਖੇ ਲੱਗ ਜਾਂਦਾ।
ਆ ਜਾ ਜਾ।
ਚਲੋ ਚੱਲ ਚੱਲ
ਮੈਂ ਇਦਾਂ ਪੀ ਅੱਛਾ, ਇਹ ਭੈਣੇ ਆ?
ਇਹ ਬੇਟਾ ਹੋਇਆ ਇਹਨਾਂ ਦੇ, ਕੱਲ ਲੋਹੜੀ ਸੀ।
ਅੱਛਾ, ਤੇ ਮੇਰੀ ਭੈਣ, ਅਸੀਂ ਭੈਣੇ ਇਹਨੂੰ ਲੈ ਜਾਂਗੇ, ਸਾਂਭ ਸੰਭਾਲ ਕਰ ਲਾਂਗੇ, ਪਰ ਮੇਰੀ ਭੈਣ ਮਗਰੋਂ ਇਹਦਾ ਪਤਾ ਪੁਤਾ ਲੈਂਦੀ ਰਹੀ।
ਹਾਂਜੀ ਹਾਂਜੀ, ਕੋਈ ਨਹੀਂ।
ਠੀਕ ਆਉਂਦਾ ਕੋਈ ਨਹੀਂ ਉਦਾਂ?
ਨਾ ਆਵਾਂਗੇ। ਨਾ ਨੰਬਰ ਹੈਗਾ ਆਪਣੇ ਕੋਲ।
ਚਲੋ।
ਇਹ ਮਤਲਬ ਇਹਨਾਂ ਦੀ ਤਾਈ ਜੀ ਆ।
ਅਸੀਂ ਰਾਤ ਨੂੰ ਸੌਂਦੇ ਨਹੀਂ ਜਿੰਨਾ ਅਸੀਂ ਔਖੇ ਕੋਈ।
ਸਾਡੇ ਸਾਰਾ ਪਿੰਡ ਡਰਦਾ।
ਮੇਰਾ ਪੁੱਤ ਮੁੱਕ ਗਿਆ
ਸਾਹਮਣੇ ਗਵਾਂਢੀਆਂ ਵੀ ਆ ਸਾਹਮਣੇ ਘਰ, ਸਾਨੂੰ ਬਹੁਤ ਔਖਾ।
ਮੈਂ ਸੌ ਕੇ
ਵਿਚਾਰੇ ਦੇ ਦੇਖਿਆ।
ਸਾਡੇ ਗੁਰਦੁਆਰੇ ਜਾਂਦੇ ਜਿਹੜੇ, ਉਹ ਵੀ ਵਿਚਾਰੀਆਂ ਹਟ ਗਈਆਂ ਵਿੱਚੋਂ, ਡਰਦੀਆਂ ਥੋੜੇ ਜਿਹੇ ਤੋਂ।
ਬੜਾ ਔਖਾ ਹੈ। ਚੱਲਿਆ ਨੀ ਜਾਂਦਾ।
ਪੇਟੀ ਡੱਕੀ ਹੋਈ ਸੀ ਜਿਹੜੀ ਸਾਰੀ।
ਕੁੱਲ ਸਮਾਨ ਨੂੰ ਭੋਰਾ ਭੋਰਾ ਖਤਮ ਕਰ, ਐਡਾ ਭਰਿਆ ਹੋਇਆ ਘਰ ਤੇ ਬਹੁਤ ਸੋਹਣਾ।
ਮੰਜੇ ਫੂਕ ਤੇ ਆ ਜੋ ਤੁਹਾਨੂੰ ਹਾਲਤ ਦਿਖਾਉਣੇ ਆ ਜੀ ਘਰ ਦੀ।
ਕੁਛ ਫੂਕਤਾ ਕੁਛ।
ਅੱਛਾ, ਵਾਹਿਗੁਰੂ।
ਹੈ ਜਨ ਆ ਕਰੰਟ ਵਾਲੀ ਤਾਰ ਕੁੱਟੀ ਹੋਈ ਇਹਦੀ।
ਪਹਿਲਾਂ ਤਾਂ ਅੰਦਰ ਸਪਲਾਈ
ਤਾਰਾਂ ਪੱਟ ਕੇ ਐ ਡੇਗ ਰੱਖਿਆ।
ਇਹ ਸਾਰਾ ਦਿਨ ਦਾ ਤਾਂ ਹੁਣ।
ਵਾਹਿਗੁਰੂ, ਇਹ ਤੇ ਹੱਥ ਉੱਥ ਵੀ ਲੱਗ ਸਕਦਾ ਹੈ ਨਾ ਵੀ।
ਲਾਗੇ ਕਰੇ ਉਧਰ ਹੀ।
ਆਹ ਗਲਾਈ ਪਈ ਹੈ ਜੀ।
ਵਾਹਿਗੁਰੂ, ਹਨਾ ਮੰਜਾ ਸਾੜਿਆ ਪਿਆ ਹਨਾ, ਅੱਗ ਲਾਈ ਪਈ। ਇਹ ਕੀ ਕੱਪੜੇ ਕੁੱਪੜੇ ਸਾੜੇ? ਆ ਆ ਵੇਖੋ ਸੰਗ ਜੀ, ਆਕਾਸ਼ ਕਿੱਥੇ ਆ? ਆ ਦਿਖਾ। ਆ ਵੇਖੋ ਸੰਗ ਜੀ, ਇਹਨੇ ਮੈਂਟਲੀ ਵਿਚਾਰਾ ਇੰਨਾ ਡਿਸਟਰਬ ਹੋ ਗਿਆ ਕਿ ਆਪਣੇ ਹੀ ਘਰ ਦੇ ਆਪਣੇ ਜਿਹੜੀਆਂ ਚੀਜ਼ਾਂ ਵਾ ਉਹਨਾਂ ਨੂੰ ਅੱਗ ਲਾ ਲਾ ਕੇ ਸਾੜ ਰਿਹਾ। ਤੇ ਅੱਗੇ ਵੀ ਤੁਹਾਨੂੰ ਦਿਖਾਉਣਾ ਵਾ, ਅੰਦਰ ਵੀ ਤੁਹਾਨੂੰ ਮੈਂ ਦਿਖਾਉਣਾ ਵਾ। ਆ ਇਹਨਾਂ ਦੇ ਕਮਰੇ ਆ ਜੀ, ਆ ਇਹਨਾਂ ਦਾ ਅੰਦਰ ਵਾ। ਅੰਦਰ ਵੀ ਕੋਈ ਮਤਲਬ ਕਿ
ਸਾਰੇ ਪੇਟੀ ਚੋਂ ਕੱਢ ਕੱਢ ਕੱਪੜੇ ਫੂਕਤੇ ਜੀ।
ਹਾਂਜੀ,
ਪੇਟੀ ਚੋਂ ਕੱਢ ਕੱਢ ਸਾਰੇ ਕੱਪੜੇ ਫੂਕ ਖਾਲੀ ਕਰ ਖਾਲੀ ਕਰ ਰੱਖੀ ਪੇਟੀ।
ਇਹਦਾ ਭਰੇ ਹੋਏ ਨੇ ਬਾਈ ਸਾਰੇ।
ਹੂੰ
ਤਾਰਾਂ ਤੋੜਤੀਆਂ, ਮੰਜਾ ਫੂਕਤਾ, ਇੱਕ ਮੰਜਾ ਰਹਿ ਗਿਆ ਬਸ।
ਬਾਬਾ ਉਹਦੀ ਵੱਸ ਦੀ ਗੱਲ ਨਹੀਂ ਵਿਚਾਰੇ ਦੀ।
ਨਾ, ਉਹਦੇ ਵਾਸਤੇ ਨਹੀਂ, ਦਿਮਾਗੀ ਹੋ ਗਏ ਜੀ।
ਵੱਸ ਦੀ ਗੱਲ ਨਹੀਂ।
ਬਸ ਚੀਹ ਚੜਦੀ ਆ, ਗਾਲਾਂ ਦੇ ਸਾਨੂੰ ਲਾਉ ਲੈ ਲੈ, ਫਿਰ ਕੰਧ ਟੱਪ ਜਾਂਦਾ ਰਾਤ ਨੂੰ ਜੀ।
ਜਿੰਨਾ ਚਿਰ ਜਦੋਂ ਗੱਡੀ ਦਾ ਸਟੀਅਰਿੰਗ ਕੰਟਰੋਲ 'ਚ ਨਾ ਨਾ ਹੋਵੇ, ਗੱਡੀ ਜਿੱਡੀ ਮਰਜ਼ੀ ਵਧੀਆ ਹੋਵੇ, ਗੱਡੀ ਉਹ ਕਿਸੇ ਕੰਮ ਦੀ ਨਹੀਂ ਆ।
ਤੂੰ ਹੀ ਨਾ ਲਾਉਂਦਾ।
ਹੁਣ ਇਹਦਾ ਸਟੀਅਰਿੰਗ, ਇਹਦਾ ਦਿਮਾਗ ਇਹਦੇ ਕੰਟਰੋਲ 'ਚ ਨਹੀਂ ਹੈਗਾ।
ਨਾ ਜੀ, ਦਿਮਾਗ ਇਹਦਾ ਘੁੰਮ ਗਿਆ।
ਹਾਂਜੀ, ਇਹਨੂੰ ਹੋ ਜਾਣਾ ਠੀਕ ਹੈ ਨੇ।
ਕਿਉਂਕਿ ਉਦੋਂ ਅਸੀਂ ਦੇਖਿਆ ਸੀ ਵੀ ਐਡਾ ਨਸ਼ੇ ਵਿੱਚ।
ਆ ਵੀਰ ਜੀ, ਆ ਫੋਟੋਆਂ ਫੜ ਲਓ, ਆ ਫੋਟੋਆਂ ਫੜ ਲਓ ਗੁਰੂ ਮਹਾਰਾਜ ਦੀਆਂ, ਇਹ ਰੱਖ ਲਓ ਫਿਰ ਵੀ ਤੁਸੀਂ।
ਆ ਮੇਰੇ ਬਾਪੂ ਦੀ ਹੈ ਜੀ।
ਅੱਛਾ, ਵਾਹਿਗੁਰੂ ਭਲਾ ਕਰੇ। ਕੋਈ ਏਦਾਂ ਵੀ ਜੀ ਦੂਜਾ ਘਰ ਵਾ ਇੱਥੇ ਕੋਈ ਅਹ, ਗੁਰੂ ਗ੍ਰੰਥ ਸਾਹਿਬ ਜੀ ਦੇ ਕੀ ਉਹਨਾਂ ਦੇ ਆ ਗੁਟਕਾ ਸਾਹਿਬ ਜਾਂ ਇਹ ਚੀਜ਼ਾਂ ਤਾਂ ਨਹੀਂ ਹੈਗੀਆਂ?
ਨਹੀਂ, ਉਹ ਕੋਈ ਨਹੀਂ ਹੈ।
ਠੀਕ ਹੈ ਜੀ।
ਕਿਉਂਕਿ ਇਹਨਾਂ ਦੇ ਡੈਡੀ ਸ਼ੁਰੂ ਤੋਂ ਦਾਰੂ ਪੀਂਦਾ ਰਿਹਾ।
ਹਾਂ, ਨਹੀਂ ਵਧੀਆ ਗੱਲ ਆ।
ਹਾਂ, ਕਦੇ ਰੱਖੀ।
ਅਸੀਂ ਤਰਨ ਤਾਰਨ ਏਰੀਆ 'ਚ ਗਏ ਸੀ, ਇਦਾਂ ਭੈਣ ਇਦਾਂ ਦਿਮਾਗੀ ਡਿਸਟਰਬ ਸੀ ਤੇ ਬਾਹਰੋਂ ਲੋਕ ਲਾਏ ਸੀ ਪਰਿਵਾਰ ਨੇ। ਜਦੋਂ ਆਣ ਕੇ ਵੇਖਿਆ ਤੇ ਗੁਰੂ ਸਾਹਿਬ ਜੀ ਜਿਹੜੇ ਗੁਟਕਾ ਸਾਹਿਬ ਹੁੰਦੇ ਆ, ਉਹ ਇਦਾਂ ਕੂੜੇ 'ਚ ਪਏ ਸੀ।
ਨਹੀਂ ਨਹੀਂ ਨਹੀਂ।
ਹਾਂ ਵੀ ਹਾਂ।
ਆਏ ਤਾਂ ਇਹ ਗੁਰੂ ਗੁਰਦੁਆਰੇ ਵੀ ਜਾਂਦਾ ਜੀ, ਉੱਥੇ ਵੀ ਇਦਾਂ ਦੀ ਕੋਈ ਹਰਕਤ ਨਹੀਂ ਕਰਦਾ ਹੈਗਾ।
ਹਾਂਜੀ ਨਹੀਂ ਪਤਾ ਕੀ ਹੁੰਦਾ, ਇਹਦੇ ਵੱਸ ਦੀ ਗੱਲ ਨਹੀਂ ਕਿ ਯਾਰ ਆਪਾਂ ਅ, ਪਾਠ ਕਰਨ ਵਾਸਤੇ ਰੱਖੇ ਹੁੰਦੇ ਗੁਟਕਾ ਗੁਟਕਾ ਸਾਹਿਬ ਤੋਂ ਕਿ ਜਦੋਂ ਬੰਦਾ ਦਿਮਾਗੀ ਡਿਸਟਰਬ ਹੋ ਜਾਏ ਫਿਰ ਉਹਨਾਂ ਦੀ ਸਾਂਭ ਸੰਭਾਲ ਨਹੀਂ ਹੁੰਦੀ।
ਬਿਲਕੁਲ ਬਿਲਕੁਲ, ਪਰ ਨਾ ਏਦਾਂ ਦੀ।
ਅੱਛਾ। ਚਲੋ ਵਾਹਿਗੁਰੂ ਭਲਾ ਕਰੇ। ਆਜੋ, ਚਲੋ ਆਜੋ। ਹੂੰ ਮੈਨੂੰ ਦੋ ਛੁੱਟੀ। ਹੂੰ ਬਾਈ ਜੀ ਇਦਾਂ ਕਰੋ ਇਹਨੂੰ ਨਾ।
ਮੰਨ ਲਓ ਆ ਸੀਗਾ ਘਰ ਆਪਣਾ, ਮੰਨ ਲਓ ਇਦਾਂ ਰਹਿੰਦਾ ਸੀ ਪਹਿਲਾਂ ਤਾਂ।
ਅੱਛਾ ਅੱਛਾ।
ਜਦੋਂ ਦਵ- ਅਸੀਂ ਦਵਾਈ ਦਵਾਉਣ ਤੋਂ ਪਹਿਲਾਂ ਦੀ ਹੈ ਇਹ, ਇਦਾਂ ਉਦੋਂ ਕਰੀ ਜਾਂਦੀ
ਆ ਇਹ ਮੇਰੇ ਨੰਬਰ ਤੇ ਭੇਜੋਗੇ ਭਲਾ?
ਭੇਜ ਦੇਣਾ। ਤੇ ਉਸ ਤੋਂ ਬਾਅਦ ਮੈਂ ਹੁਣ ਅਸੀਂ ਇਹਨਾਂ ਦੇ ਜਦੋਂ ਦਵਾਈ ਉਸ ਤੋਂ ਛੇ- ਇਹ ਦੋ ਦਿਨ ਤਿੰਨ ਦਿਨ ਬਾਅਦ ਦੀ ਆ।
ਥੋੜਾ ਨਾਰਮਲ ਹਾਂ।
ਇਹ ਮੰਨ ਲਓ ਉਸ ਤੋਂ ਬਾਅਦ ਦੀ ਆ।
ਥੋੜਾ ਸੈੱਟ ਹੈ ਇੱਥੇ।
ਸੈੱਟ ਹੋ ਕੇ।
ਪਿੰਡ ਗੰਢੂਆਂ, ਮਾਤਾ ਦਾ ਨਾਂ ਕਰਮਜੀਤ ਕੌਰ, ਸਿਸਟਰ ਖੁਸ਼ਪ੍ਰੀਤ ਕੌਰ। ਠੀਕ ਹੈ ਜੀ। ਬਹੁਤ ਵਧੀਆ ਜੀ, ਨਗਰ ਖੇੜੇ ਨੇ ਆਪਣੀ ਸੇਵਾ ਕਰੀ ਹੈ। ਠੀਕ ਹੈ। ਦੇਖੋ
ਇਹ ਮੈਨੂੰ ਸੈਂਡ ਕਰੋ, ਮੈਨੂੰ ਮੇਰਾ ਨੰਬਰ ਲਓ।
ਇਹਨਾਂ ਨੂੰ ਇਹ ਵੀ ਪਤਾ ਲੱਗ ਵੀ ਮੈਨੂੰ ਕਿ ਵੀ ਇੱਧਰੋਂ ਨੰਗਰ।
ਹਾਂਜੀ, ਮੇਰਾ ਨੰਬਰ ਲਓ ਮੇਰੇ ਤੇ ਮੈਨੂੰ ਸੈਂਡ ਕਰੋ। ਕਿੱਦਾਂ ਸੈੱਟ ਕਿੱਥੇ ਚਲੇ ਗਿਆ ਵੀਰ? ਅੱਜ ਚਲੀਏ ਆਪਾਂ ਵੀਰ ਦੇ ਕੋਲ ਜਾਣਾ। ਹਾਂ, ਇਹਨਾਂ ਦੇ ਕੋਲ ਹੀ ਜਾਣਾ ਬਸ। ਇਹ ਵੀ ਨਾਲ ਹੀ ਆਉਣ ਲੱਗੇ ਆ, ਨਾਲ ਹੀ।
ਤੁਸੀਂ ਚੱਲੋ ਨਾਲ।
ਚਲੋ ਚੱਲਦਾ ਵੀਰ ਵੀ ਚੱਲਦਾ, ਚਲਾ ਜਾ ਚਲਾ। ਇਹ ਤੁਸੀਂ ਵੀਰ ਗੱਡੀ ਕੱਢੋ। ਹਾਂ ਚਲਾ ਮੇਰਾ ਪੁੱਤ। ਹਾਂ, ਚੱਪਲ ਚੁੱਪਲ ਪਾ ਲੈਣੀ ਕੋਈ।
ਨਾ ਨਾ, ਕੋਈ ਨਹੀਂ।
ਚਲ ਆ ਜਾ ਫਿਰ, ਇਦਾਂ ਹੀ ਆ ਜਾ, ਆ ਜਾ।
ਕੋਈ ਨਹੀਂ।
ਆ ਜਾ, ਮੈਂ ਫੜ ਲੈਣਾ, ਜਾਵੇ ਨਾ ਕਿਤੇ। ਵਾਹਿਗੁਰੂ। ਆ ਜਾ ਗੱਡੀ 'ਚ ਆ ਬੈਠ ਮੇਰਾ ਪੁੱਤ।
ਆ ਜਾਓ ਜਾਓ ਜੀ, ਬਹਿ ਜਾ।
ਉੱਥੇ ਇਹਦੇ 'ਚ ਭੈਣਾਂ ਬਹਿੰਦੀਆਂ, ਆ ਜਾ ਤੂੰ ਇੱਧਰ ਆ ਮੇਰਾ ਪੁੱਤ, ਇੱਧਰ ਆ, ਚਲਾ।
ਕੋਈ ਗੱਲ।